ਬਾਬਾ ਬੰਦਾ ਸਿੰਘ ਜੀ ਅੰਤਰ
ਆਜ਼ਾਦੀ ਲਈ, ਤਾਈਓ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ। ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਈਓ ਯਾਦ ਉਹਨਾਂ ਦੀ ਮਨਾਉਂਦਾ।
ਯੋਧੇ ਜਰਨੈਲ, ਭਗਤੀ ਅਤੇ ਸ਼ਕਤੀ ਦਾ ਸੁਮੇਲ, ਕਿਸਾਨੀ ਦੇ ਮੁਕਤੀਦਾਤਾ ਸ਼੍ਰੋਮਣੀ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ 309ਵਾਂ ਸ਼ਹੀਦੀ ਦਿਹਾੜਾ ਮਨਾਉਣ ਲਈ ਬਾਬਾ ਬੰਦਾ ਸਿੰਘ ਬਹਾਦਰ ਭਵਨ ਰਕਬਾ ਤੋਂ ਜਥਾ ਰਵਾਨਾ ਹੋ ਰਿਹਾ ਹੈ, ਜੋ ਰਸਤੇ ਦੇ ਵਿੱਚ ਰੇਰੂ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਸੰਗਤਾਂ ਖੜ੍ਹੀਆਂ ਨੇ, ਉਸ ਤੋਂ ਬਾਅਦ ਖੰਨੇ ਹੈ, ਉਸ ਤੋਂ ਬਾਅਦ ਰਾਜਪੁਰਾ ਹੈ, ਫਿਰ ਕੁਰੂਕਸ਼ੇਤਰ ਹੈ ਤੇ ਵੱਖ-ਵੱਖ ਥਾਵਾਂ ਤੇ ਰੁਕਦਾ ਹੋਇਆ ਅਸੀਂ ਸ਼ਾਮ ਨੂੰ ਦਿੱਲੀ ਪਹੁੰਚਾਂਗੇ, ਮੋਤੀ ਬਾਗ ਗੁਰਦੁਆਰਾ ਸਾਹਿਬ ਦਿੱਲੀ। ਅਤੇ ਸੁਬਹ ਜੋ ਇਤਿਹਾਸਕ ਸਥਾਨ ਮਹਿਰੌਲੀ ਦਿੱਲੀ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ 740 ਸਿੰਘਾਂ ਦੀ ਸ਼ਹਾਦਤ ਹੋਈ ਹੈ, ਉਹਨਾਂ ਦੇ 4 ਸਾਲਾ ਸੁਪੁੱਤਰ ਬਾਬਾ ਅਜੇ ਸਿੰਘ, ਜਿਨ੍ਹਾਂ ਦਾ ਪਹਿਲਾ ਦੁਨੀਆ ਦੇ ਵਿੱਚ ਪਹਿਲਾ ਇਹ ਸਟੈਚੂ ਇਹ ਇੱਥੇ ਸਥਾਪਿਤ ਹੋਇਆ ਬਾਬਾ ਬੰਦਾ ਬਹਾਦਰ ਭਵਨ ਰਕਬਾ ਵਿਖੇ।
ਬੋਲੇ ਸੋ ਨਿਹਾਲ।
ਸਥਾਪਿਤ ਹੋਇਆ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਉਣ ਵਾਲੇ ਸਾਲ 'ਚ ਘੱਟੋ ਘੱਟ 11 ਸਟੈਚੂ ਵੱਖ-ਵੱਖ ਸਥਾਨਾਂ ਤੇ ਸਥਾਪਿਤ ਕਰੀਏ। ਅਤੇ ਉਸ ਮਹਾਨ ਯੋਧੇ ਜਰਨੈਲ ਦਾ ਮਹਿਰੌਲੀ, ਜਿੱਥੇ ਰੋਜ਼ਾਨਾ 100-100 ਕਰਕੇ ਉਹਨਾਂ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ, ਉਹ ਤਰਪੋਲੀਆ ਗਰਾਊਂਡ ਨੇੜੇ ਕੁਤਬ ਮੀਨਾਰ ਮਹਿਰੌਲੀ ਦਿੱਲੀ ਦੇ ਵਿੱਚ। ਉੱਥੇ ਦੱਸਦੇ ਨੇ ਕਿ ਇੱਕ 9 ਸਾਲ ਦਾ ਬੱਚਾ, ਉਹਦੀ ਮਾਤਾ ਕਹਿੰਦੀ, ਮੇਰੇ ਬੱਚੇ ਨੂੰ ਵਰਗਲਾ ਕੇ ਲੈ ਆਏ ਤੇ ਬੱਚੇ ਨੂੰ ਵਾਪਸ ਕਰ ਦਿਓ। ਤੇ ਬੱਚਾ ਕਹਿੰਦਾ, ਮੇਰੀ ਮਾਂ ਹੀ ਨਹੀਂ, ਇਹਨੂੰ ਕੋਈ ਭੁਲੇਖਾ ਲੱਗਦਾ ਤੇ ਮੇਰੀ ਪਹਿਲਾਂ ਸ਼ਹਾਦਤ ਹੋਣੀ ਚਾਹੀਦੀ ਹੈ। ਤੇ ਅੱਜ ਅਸੀਂ ਉਸ ਯੋਧੇ ਜਰਨੈਲ ਨੂੰ ਯਾਦ ਕਰ ਰਹੇ ਹਾਂ, ਜਿਹਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਗੌਰਵਮਈ ਇਤਿਹਾਸ ਰਚਿਆ, ਜਿਹਨੇ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ, ਜਿਹਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ, "ਦੇਗ ਤੇਗ ਫਤਿਹ ਨੁਸਰਤ ਬੇਦਰੰਗ, ਇਜ਼ਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ।" ਅੱਜ ਉਸ ਮਹਾਨ ਯੋਧੇ ਜਰਨੈਲ ਦਾ ਸ਼ਹੀਦੀ ਦਿਹਾੜਾ ਮਨਾਉਣ ਅਸੀਂ ਜਾ ਰਹੇ ਹਾਂ। ਅੱਜ ਮੈਂ ਸਮਝਦਾ ਸਰਕਾਰਾਂ ਨੂੰ ਵੀ ਇਹ ਦਿਹਾੜੇ ਮਨਾਉਣੇ ਚਾਹੀਦੇ ਨੇ। ਕਈ ਵਾਰੀ ਅਖਬਾਰਾਂ ਤੱਕ, ਐਡ ਤੱਕ ਹੀ ਰਹਿ ਜਾਂਦੇ ਹਾਂ ਅਸੀਂ। ਇਹ ਦਿਹਾੜਾ ਮਨਾਉਣਾ ਚਾਹੀਦਾ ਹੈ। ਤੇ ਇਹ ਦਿਹਾੜੇ, ਕਿਉਂਕਿ ਜਿਹੜਾ ਸ਼ਹੀਦਾਂ ਦਾ ਜੀਵਨ ਹੈ।
ਅਣਖ ਜਗਾਉਂਦਾ ਖਾਲਸਾ। ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਈਓ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ। ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ।
ਰੁਲਦੇ ਪਏ ਬਲਵੰਤ ਨਥਾਵਿਆਂ ਨੂੰ, ਜਿਉਂਦੇ ਰਹਿਣਾ ਤਾਂ ਸਦਾ ਲਈ ਯਾਦ ਰੱਖੋ ਕੀਤੇ ਵੱਡਿਆਂ ਦੇ
ਕਾਰਨਾਮਿਆਂ ਨੂੰ।
ਉਹ ਦੁਨੀਆ ਦੇ ਉੱਤੇ ਇਨਸਾਨ ਜਿਉਂਦਾ, ਕੌਮ ਜਿਉਂਦੀ ਹੈ, ਜਿਹੜੇ ਆਪਣੇ ਵੱਡ ਵਡੇਰਿਆਂ ਦੇ ਕੀਤੇ ਹੋਏ ਕਾਰਜਾਂ ਨੂੰ
ਜੁੱਤੀ ਅੱਗੇ ਲਾਉਂਦਾ ਖਾਲਸਾ। ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਈਓ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ। ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਈਓ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ।